ਹਾਂਜੀ।
ਅੱਜ ਦੀ ਜਿਹੜੀ ਸਾਡੀ ਇਹ ਮਹੀਨਾਵਾਰ ਮੀਟਿੰਗ ਸੰਤ ਹਰੀਦਾਸ ਜੀ ਦੇ ਸਥਾਨਾਂ ਤੇ ਤਖਤੂਪੁਰਾ ਸਾਹਿਬ ਹੋਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਸਾਡੀ ਇੱਥੇ ਅੱਜ ਬਲਾਕ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਅ, ਡਾਕਟਰ ਲਖਵਿੰਦਰ ਰਿੰਕੂ ਜੀ ਬਰਾੜ ਨੂੰ, ਅ, ਲਖਵਿੰਦਰ ਰਿੰਕੂ ਜੀ ਨੂੰ, ਬੀੜ ਰੌਕੇ ਜੀ ਨੂੰ ਅ, ਬਲਾਕ ਦਾ ਜਿਹੜਾ ਪ੍ਰਧਾਨ ਜੀ ਚੁਣਿਆ ਗਿਆ ਸਰਬਸੰਮਤੀ ਨਾਲ। ਸਾਰੇ ਸਾਥੀਆਂ ਅੱਜ ਹਾਜ਼ਰ ਸਨ। ਸੋ ਅੱਜ ਦੀ ਇਹ ਜਿਹੜੀ ਉਹ ਆ, ਅ, ਆਪਣੀ ਜਿਹੜੀ ਹੈ ਕਾਰਵਾਈ ਹੈ, ਉਹ ਸੰਪੂਰਨ ਹੋ ਰਹੀ ਹੈ ਤੇ ਡਾਕਟਰ ਰਿੰਕੂ ਜੀ ਨੂੰ ਬਲਾਕ ਪ੍ਰਧਾਨ ਦੇ ਅਹੁਦੇ ਤੇ ਅਸੀਂ ਬਿਰਾਜਮਾਨ ਕੀਤਾ ਹੈ, ਚੋਣ ਕੀਤੀ ਹੈ।
ਬਹੁਤ ਧੰਨਵਾਦ।
ਸੋ ਸਾਰੇ ਡਾਕਟਰ ਸਾਥੀਆਂ ਦੀ ਸਹਿਮਤੀ ਦੇ ਨਾਲ ਇਹ ਜਿਹੜੀ ਹੈਗੀ ਇਹ ਚੋਣ ਹੋਈ ਹੈ। ਲਓ ਜੀ।
ਬਹੁਤ ਧੰਨਵਾਦ।
ਅੱਜ ਦੀ ਸਾਡੀ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਇਹਦੇ ਵਿੱਚ ਜਿਹੜੇ ਡਾਕਟਰ ਸਾਥੀਆਂ ਨੂੰ ਸਮੱਸਿਆਵਾਂ ਦਰਪੇਸ਼ ਆਉਂਦੀਆਂ, ਉਹਦੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾਂਦਾ। ਸਾਡੀ ਇਹ ਮਹੀਨਾਵਾਰ ਮੀਟਿੰਗ ਹਰ ਮਹੀਨੇ ਦੀ ਗਿਆਰਾਂ ਤਰੀਕ ਨੂੰ ਅਹ, ਜਿਹੜੀ ਹੈ ਨਿਸ਼ਚਿਤ ਸਮੇਂ ਤੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਹੁੰਦੀ ਹੈ। ਮੀਟਿੰਗ ਦੇ ਵਿੱਚ ਮੁੱਖ ਮੰਤਵ ਸਾਡਾ ਇਹ ਹੁੰਦਾ ਕਿ ਜਿਨ੍ਹਾਂ ਸਾਥੀਆਂ ਨੂੰ ਕੋਈ ਸਮੱਸਿਆ ਆਉਂਦੀ ਹੈ, ਉਹ ਮਤਲਬ ਇੱਥੇ ਆਪਦਾ ਸ਼ੇਅਰ ਕਰਦਾ। ਉਸ ਚੀਜ਼ ਦਾ ਜਥੇਬੰਦੀ ਵੱਲੋਂ ਦੋ ਸੌ ਪਚਾਨਵੇਂ ਨੰਬਰ ਰਜਿਸਟ੍ਰੇਸ਼ਨ ਐਮਪੀਏਪੀ ਵੱਲੋਂ ਅ, ਉਹਨਾਂ ਸਾਥੀਆਂ ਦਾ ਜਿਹੜਾ ਸੋਲੂਸ਼ਨ ਦਿੱਤਾ ਜਾਂਦਾ, ਹੱਲ ਕੀਤਾ ਜਾਂਦਾ। ਅੱਜ ਸਾਡੇ ਦਰਮਿਆਨ ਸਾਡੇ ਅ, ਜ਼ਿਲ੍ਹਾ ਪ੍ਰਧਾਨ ਡਾਕਟਰ ਸੁਖਚੈਨ ਸਿੰਘ ਜੀ ਸੇਖਾਂ, ਬਲਾਕ ਬਾਘਾ ਪੁਰਾਣਾ ਤੋਂ ਅ, ਡਾਕਟਰ ਬੂ- ਬੂਟਾ ਸਿੰਘ ਜੀ ਕੈਸ਼ੀਅਰ, ਤੇ ਉਹ ਸਾਡੇ ਵਿੱਚ ਹਾਜ਼ਰ ਹੋਏ ਹਨ। ਅਸੀਂ ਉਹਨਾਂ ਦਾ ਜੀ ਆਇਆਂ ਕਹਿੰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਅੱਜ ਦੀ ਸਾਡੀ ਇਹ ਮਹੀਨਾਵਾਰ ਮੀਟਿੰਗ ਜੋ ਗੁਰਦੁਆਰਾ ਤਖਤੂਪੁਰ ਸਾਹਿਬ ਵਿਖੇ ਹੋ ਰਹੀ ਹੈ, ਇਸ ਦੇ ਵਿੱਚ ਕੁਝ ਸਾਡੇ ਵਿਚਾਰ ਸੀਗੇ। ਕੁਝ ਤਕਨੀਕੀ ਕਾਰਨਾਂ ਕਰਕੇ ਸਾਡੇ ਜੋ ਪਹਿਲਾਂ ਬਲਾਕ ਦੇ ਪ੍ਰਧਾਨ ਆਸ਼ਿਕ ਜੀ ਬੱਧਨੀ ਸੀ, ਤਕਨੀਕ- ਤਕਨੀਕੀ ਕਾਰਨਾਂ ਕਰਕੇ ਉਹਨਾਂ ਨੇ ਇਸ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਉਸ ਦੇ ਸਬੰਧ ਦੇ ਵਿੱਚ ਵੀ ਅਸੀਂ ਹੁਣ ਡਾਕਟਰ ਸਾਡੇ ਸਾਥੀ ਲਖਵਿੰਦਰ ਸਿੰਘ ਰਿੰਕੂ ਜੀ ਨੂੰ ਬਲਾਕ ਅ, ਨਿਹਾਲ ਸਿੰਘ ਵਾਲਾ ਬਲਾਕ ਦਾ ਪ੍ਰਧਾਨ ਸਥਾਪਿਤ ਕੀਤਾ ਹੈ। ਉਮੀਦ ਹੈ ਕਿ ਇਹ ਆਪਣੀਆਂ ਜਿਹੜੀਆਂ ਕ- ਬਲਾਕ ਦੀਆਂ ਕਾਰਵਾਈਆਂ ਹੈ, ਉਹਨਾਂ ਤੇ ਤਨੋਂ ਮਨੋਂ ਮਿਹਨਤ ਕਰਕੇ ਉਹ ਤੇ ਖਰੇ ਉਤਰਨਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਡਾਕਟਰ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਸੇਖਾ ਕਲਾਂ।
ਧੰਨਵਾਦ। ਸ਼ੁਰੂ। ਹਾਂਜੀ। ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਡਾਕਟਰ ਸਾਥੀ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਜੀ ਇੱਥੇ ਹਾਜ਼ਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਾਡੇ ਬਲਾਕ ਦੇ ਵਿੱਚ ਆਏ ਆ ਔਰ ਅੱਜ ਇਹਨਾਂ ਨੇ ਜੋ ਦਾਸ ਨੂੰ ਜ਼ਿੰਮੇਵਾਰੀ ਦਿੱਤੀ ਆ ਬਲਾਕ ਪ੍ਰਧਾਨ ਦੇ ਅਹੁਦੇ ਦੀ, ਤਾਂ ਮੈਂ ਇਹਨਾਂ ਸਾਰਿਆਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ ਵੀ ਜਿਹੜੀ ਤੁਸੀਂ ਮੇਰੇ ਤੇ ਇਹ ਡਿਊਟੀ ਲਾਈ ਹੈ ਮੇਰੀ, ਮੈਂ ਪੂਰੀ ਤਨਦੇਹੀ ਦੇ ਨਾਲ ਤਨੋਂ ਮਨੋਂ ਇਹਨੂੰ ਮੈਂ ਨਿਭਾਵਾਂਗਾ। ਪਹਿਲਾਂ ਵੀ ਜਥੇਬੰਦੀ ਦੇ ਨਾਲ ਖੜੇ ਸੀ, ਅੱਜ ਵੀ ਖੜੇ ਆ। ਇੱਕ ਸਿਪਾਹੀ ਸੱਚੇ ਸਿਪਾਹੀ ਬਣ ਕੇ ਜੋ ਵੀ ਇਹ ਸਾਡੇ ਅ, ਕਿਸੇ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ, ਸਾਡੇ ਰੁਜ਼ਗਾਰ ਦੇ ਵਿੱਚ ਅੜਿੱਕੇ ਲੱਗਦੇ ਆ, ਤਾਂ ਅਸੀਂ ਉਹ ਪੂਰੇ ਤਨ ਮਨ ਦੇ ਨਾਲ ਅਸੀਂ ਉਹ ਡਿਊਟੀ ਆਪਦੀ ਜ਼ਰੂਰ ਨਿਭਾਵਾਂਗੇ। ਧੰਨਵਾਦ ਜੀ। Thank you.
ਸੁਣਾਈ ਆਜੋ, ਕੋਈ ਨਹੀਂ, ਆਏ ਆਜੋ।
ਜਿਹੜੀ ਚੱਲਦੀ ਪਈ ਆ।
ਅੱਜ ਅਸੀਂ ਅ, ਸਾਡੀ ਜਥੇਬੰਦੀ ਦੇ ਵਿੱਚ ਬਲਾਕ ਬਾਘਾ ਅ, ਬਲਾਕ ਨਿਹਾਲ ਸਿੰਘ ਵਾਲਾ ਦੇ ਵਿੱਚ ਨਵੇਂ ਡਾਕਟਰ ਸਾਥੀ ਸਾਡੇ ਆਏ ਆ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਦਾ ਸਾਡੇ ਇੱਥੇ ਜ- ਜਥੇਬੰਦੀ ਵਿੱਚ ਜੁੜਨ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹਾਂ। ਧੰਨਵਾਦ। ਲਓ ਜੀ, ਸਾਡੀ ਜਥੇਬੰਦੀ ਵੱਲੋਂ ਡਾਕਟਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਹਾਂ, ਧੰਨਵਾਦ। ਔਰ ਅਸੀਂ ਇਹ ਲਓ ਜੀ ਡਾਕਟਰ ਸਾਹਿਬ।
ਪ੍ਰਧਾਨ ਜੀ ਦੇ ਕੋਲ।
ਇੱਕ ਹੋਰ।
ਇੱਕ ਮਿੰਟ ਦੇ ਦਿਓ। ਮੈਂ ਤਾਂ ਲਾ ਕੇ ਆਹੀ ਪਾ ਦਿੰਦਾ ਸਾਰੇ ਇਹਦੇ ਪਾਉਣੇ।
ਨਹੀਂ ਨਹੀਂ ਨਹੀਂ, ਇਹ ਲਾਈ ਰੱਖੋ।
ਨਹੀਂ ਉਹ ਕੋਈ ਨਾ। Welcome ਜੀ ਸਾਹਿਬ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ। ਪਰਿਵਾਰ ਵਿੱਚ ਵਾਧਾ ਹੋਇਆ ਹੈ। ਬਲਾਕ ਨਿਹਾਲ ਸਿੰਘ ਵਾਲਾ ਦੇ ਵਿੱਚ ਸਦਾ ਤਰੱਕੀਆਂ ਰਹਿਣ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਧੰਨਵਾਦ ਡਾਕਟਰ ਸਾਹਿਬ ਤੁਹਾਡਾ।